ਹਾਂਜੀ ਹਾਂਜੀ ਗਾਇਸ, ਢਾਣੀ ਲੈ ਆਂਦਾ ਆਪਾਂ ਪਿੰਜਰਾ, ਠੀਕ ਆ। ਤੇ ਹੁਣ ਇਹਦੀ ਚੰਗੀ ਤਰ੍ਹਾਂ ਤੇ ਗਾਇਸ ਠੰਡਾ ਲੈ ਲਿਆ, ਹੁਣ ਅਸੀਂ ਪਿੰਜਰਾ ਛੱਡਿਆ ਏ ਬਾਈ ਹੁਣ ਘਰੇ, ਤੇ ਹੁਣ ਚੱਲਦੇ ਆਂ ਘਰੇ ਆਪਾਂ ਵੀ, ਫਿਰ ਉੱਥੇ ਜਾ ਕੇ ਕਰਦੇ ਆਂ ਵਲੌਗ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਮੈਂ ਵੀ ਫੁੱਲ ਘੈਂਟ ਆ, ਠੀਕ ਹੈ ਗਾਇਸ। ਆਪਣੇ kabootar ਵੀ ਘੈਂਟ ਆ ਤੇ ਤੁਹਾਡੇ ਵੀ ਘੈਂਟ ਹੀ ਹੋਣਗੇ। ਤੇ ਫਿਲਹਾਲ ਅੱਜ ਆਪਾਂ ਖੁੱਡੇ ਦੀ ਤਿਆਰੀ ਕਰਨੀ ਹੈ। ਇੱਕ ਤਿਆਰੀ ਖੁੱਡੇ ਦੀ ਐਂ ਕਰਨੀ ਵੀ ਪਿੰਜਰਾ ਪੁੱਛਿਆ ਕਿਸੇ ਤੋਂ ਤੇ ਪਿੰਜਰਾ ਲਿਆਉਣਾ ਪਹਿਲਾਂ ਆਪਾਂ, ਫਿਰ ਦੱਸਦੇ ਆ। ਪਹਿਲਾਂ ਪਾਣੀ ਪੂਣੀ ਬਦਲ ਦਈਏ ਕਬੂਤਰਾਂ ਦਾ, ਠੀਕ ਹੈ ਗਾਇਸ। ਦਾਣੇ ਦੂਣੇ ਪਾ ਦਈਏ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ ਅੱਜ ਕੀ ਨਹੀਂ। ਪਲੈਨਿੰਗ ਬਹੁਤ ਤਕੜੀ ਕੀਤੀ ਹੋਈ ਅੱਜ ਤੁਹਾਡੇ ਬਾਈ ਨੇ। ਜੇ ਹੋ ਗਿਆ ਕੰਮ ਤਾਂ ਫਿਰ ਤਾਂ ਪਟਾਕੇ ਹੀ ਪੈਣਗੇ, ਜੇ ਨਾ ਹੋਇਆ ਫਿਰ ਵੇਖੋ ਕੀ ਬਣਦਾ ਕੀ ਨਹੀਂ, ਠੀਕ ਹੈ ਗਾਇਸ। ਅੱਜ ਦੀ ਡੇਟ 'ਚ ਹੀ ਕਰਨਾ ਉਹ ਕੰਮ ਆਪਾਂ। ਤੇ ਸਾਰਿਆਂ ਤੋਂ ਪਹਿਲਾਂ ਦਾਣੇ ਦੂਣੇ ਪਾਈਏ। ਬੱਚਾ ਵੀ ਆਪਣਾ ਕਾਇਮ ਹੋਇਆ ਬੈਠਾ, ਉਹ ਦੇਖੋ ਗਾਇਸ। ਤੇ ਬਾਕੀ ਸਾਰਾ ਕੁਝ ਕਾਇਮ ਹੀ ਆ, ਆਪਾਂ ਵੀ ਕਾਇਮ ਹੀ ਆ। ਤੇ ਦਾਣੇ ਦੂਣੇ ਪਾਈਏ, ਠੀਕ ਹੈ ਗਾਇਸ। ਅੱਜ ਜੇ ਉਹ ਕੰਮ ਬਣ ਗਿਆ ਆਪਣਾ, ਫਿਰ ਤੁਹਾਨੂੰ ਦੱਸਾਂਗੇ ਵੀ ਨਜ਼ਾਰਾ ਹੀ ਆ ਜਾਊਗਾ। kabootar ਕਿਵੇਂ ਹਲਕਦਾ, ਕੀ ਹੋ ਗਿਆ ਕਿ ਬਿੱਠ ਬੁੱਠ ਖਾ ਲਈ, ਐਂ ਜੇ ਕਰਦਾ ਯਾਰ। ਇਹਦੇ ਚ ਸਿਸਟਮ ਲੋਟ ਨਹੀਂ ਆਉਂਦਾ, ਬਿੱਠਾਂ ਬਾਹਲੀਆਂ ਮਾਰਦੇ। ਇਹਦੇ ਚ ਹੋਰ ਲਿਆਉਣੇ ਕੋਈ ਟਰੇ ਟਰੂ ਵੱਡੀ ਆਪਾਂ। ਹੁਣ ਵੱਡਾ ਹੀ ਕਰਨਾ ਜੋ ਕਰਨਾ, ਛੋਟੇ ਨੂੰ ਤਾਂ ਹੱਥ ਹੀ ਨਹੀਂ ਪਾਉਣਾ ਆਪਾਂ ਕੰਮ ਨੂੰ। ਐਵੇਂ ਗਲਤ ਨਾ ਸਮਝ ਲਿਓ ਤੁਸੀਂ ਭੈਣ ਚੋ। ਉਹ ਸੌਰੀ, ਗਾਲ ਨਿਕਲ ਗਈ ਗਾਇਜ਼। ਗਾਇਜ਼ ਤਾਂ ਹੁਣ ਗਾਲਾਂ ਹੀ ਨਿਕਲਦੀਆਂ, ਮਾਫ ਕਰਿਓ ਉਹੀ, ਠੀਕ ਆ। ਗਾਲਾਂ ਗੁਲਾਂ ਨਹੀਂ ਕੱਢਦੇ ਆਪਾਂ, ਸਿਆਣੇ ਘਰ ਦੇ ਮੁੰਡੇ ਆ, ਐਵੇਂ ਮੂੰਹ ਚੋਂ ਨਿਕਲ ਜਾਂਦੀ ਹੈ। ਤੇ ਆਹ ਦਾਣੇ ਦੂਣੇ ਵੀ ਪਾ ਤੇ ਇੱਕ ਨਾ ਇੰਨੇ ਕੁ ਸ਼ਾਮ ਤੱਕ ਦੇ। ਤੇ ਆ ਤਾਂ ਰੱਖ ਦਈਏ ਦਾਣੇ। ਹੁਣ ਐ ਨਾ ਸਮਝੋ ਵੀ ਕਣਕ ਦਾ ਘਾਟਾ ਹੈ, ਇੰਨੀ ਲਫਾਫੇ ਵਿੱਚ ਪਾ ਕੇ ਰੱਖੀ ਹੈ, ਥੱਲੋਂ ਲਿਆਉਣੀ ਔਖੀ ਹੋ ਜਾਂਦੀ ਤਾਂ ਕਰਕੇ। ਤੇ ਹੁਣ ਮਾੜਾ ਜਿਹਾ ਗੇਟ ਲਾ ਕੇ ਪਾਣੀ ਲੈ ਆਈਏ ਜੱਗ 'ਚ। ਇਹ ਜੱਗ ਪਾਣੀ ਲਿਆਉਣ ਵਾਸਤੇ ਜੱਗ ਉੱਤੇ ਹੀ ਰੱਖਿਆ, ਠੀਕ ਹੈ। ਤੇ ਤੁਹਾਨੂੰ ਦੱਸਦੇ ਆਂ ਵੀ ਅੱਜ ਕੀ ਕਰਨਾ। ਅੱਜ ਆਪਾਂ ਲੋਹੇ ਦਾ ਪਿੰਜਰਾ ਪੁੱਛਿਆ, ਐਵੇਂ ਤੁਹਾਨੂੰ ਗੱਪ ਰੋੜੀ ਜਾਂਦਾ ਸੀ ਕੀ ਪਟਾਕੇ ਪਾਉਣੇ ਆ। ਵੀ ਲੋਹੇ ਦਾ ਪਿੰਜਰਾ ਪੁੱਛਿਆ ਆਪਾਂ ਵੱਡਾ, 10,000 ਦਾ ਬਣਿਆ ਉਹ, ਤੇ ਉਹ ਲਿਆਉਣਾ ਚੱਕ ਕੇ ਅੱਜ, ਠੀਕ ਹੈ ਕਿ ਚੱਲਾਂਗੇ ਆਪਾਂ। ਤੇ ਘੰਟੇ ਕੁ ਤੱਕ ਚੱਲਦੇ, ਗਗਨ ਰੋਟੀ ਖਾਂਦਾ, ਫਿਰ ਕਿਸੇ ਦਾ ਗੱਡਾ ਪੁੱਛਿਆ ਪਿੰਡੋਂ ਵੀ ਜਿਹੜਾ ਬਲਦ ਗੱਡਾ ਹੁੰਦਾ ਉਹਦੇ ਤੇ ਰੱਖ ਕੇ ਲਿਆਵਾਂਗੇ, ਠੀਕ ਹੈ ਗਾਇਜ਼। ਨਹੀਂ ਤਾਂ ਯਾਰ ਨਾ ਮਤਲਬ ਆਪਣਾ ਇੱਕ ਬਾਈ ਹੋਰ ਆ ਦਵਿੰਦਰ, ਉਹ ਫੋਨ ਉਹਦਾ ਬੰਦ ਆਈ ਜਾਂਦਾ, ਨਹੀਂ ਤਾਂ ਉਹਦੇ ਕੋਲ ਟਰੈਕਟਰ ਸੀ, ਟਰੈਕਟਰ ਤੇ ਰੱਖ ਲਿਆਉਂਦੇ। ਤੇ ਆਹ ਲਾ ਅੰਦਰੋਂ ਗੇਟ ਲੱਗਿਆ ਹੋਇਆ, ਮੰਮੀ ਹੋਣੀ ਕਿਤੇ ਗਏ ਹੋਣੇ ਆ ਤਾਂ ਕਰਕੇ ਗੇਟ ਲੱਗਿਆ। ਮੈਂ ਤਾਂ ਗਗਨ ਘਰੋਂ ਆਇਆ ਸੀ ਹੁਣੇ, ਪਾਣੀ ਲੈ ਕੇ ਆਉਣਾ। ਇੱਕ ਮਿੰਟ ਖੋਲੀਏ ਗੇਟ, ਮਤਲਬ ਦੂਜੇ ਪਾਸੇ ਖੁੱਲਿਆ ਹੀ ਆ, ਅੱਗੇ ਤਾਂ ਦੂਜੇ ਪਾਸੇ ਦੀ ਆਉਣਾ ਪੈਣਾ, ਆਉਣਾ ਪਊਗਾ ਆਪਾਂ ਨੂੰ। ਹਾਂਜੀ ਮਿੱਤਰੋ, ਆ ਮੱਲਾ ਇੱਥੇ ਕਰਦੇ ਪਏ, ਜੋੜੀ ਜੋੜੀ ਲਾਉਂਦੇ ਪਏ। ਚਲੋ ਜੋ ਵੀ ਕਰਦੇ ਕਰ ਲੈਣ ਦੋ ਜਵਾਕਾਂ ਨੂੰ। ਅਜੇ ਪਾਣੀ ਪਾ ਦਈਏ ਆਪਾਂ, ਠੀਕ ਹੈ ਗਾਇਜ਼। ਪਾਣੀ ਤਾਂ ਪਾ ਤਾਂ ਮਿੱਤਰੋ, ਕਿਤੇ ਡੁੱਲ ਜਾਵੇ, ਮੈਂ ਕੈਮਰੇ 'ਚ ਧਿਆਨ ਸੀ। ਤੇ ਹੁਣ ਮਿੱਤਰੋ ਤੁਸੀਂ ਰੱਜ ਜੋ, ਮੈਂ ਤੁਹਾਨੂੰ ਮਿਲੂੰਗਾ 12 ਕੁ ਵਜੇ, ਫਿਰ ਤੁਹਾਨੂੰ ਸ਼ਿਫਟ ਕਰਾਂਗੇ ਹੋਰ ਨਵੇਂ ਖੁੱਡੇ ਦੇ ਵਿੱਚ, ਜੇ ਆ ਗਿਆ ਤਾਂ ਅੱਜ। ਤੇ ਫਿਰ ਪਿੰਡ ਜਾ ਕੇ ਗਾਇਜ਼ ਤੁਹਾਨੂੰ ਵੀ ਵਿਖਾਉਣੇ ਆ, ਠੀਕ ਹੈ। ਤੇ ਆਜੋ ਫਿਰ ਗਾਇਜ਼ ਚੱਲਦੇ ਆ ਆਪਾਂ, ਫਿਰ ਕਰਦੇ ਆ ਵਲੌਗ।
ਆ ਵੇਖੋ ਜੀ, ਇਹ ਭੈਣ ਚੋ ਛਾਲ ਮਾਰੂਗਾ, ਮਾਰ ਛਾਲ ਹੁਣ।
ਉਹ ਗਾਲ ਨਾ ਕੱਢ ਦੁਬਾਰਾ ਬਣਾ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹ ਜਿਹੜੀਆਂ ਚੱਲਦੀਆਂ ਵਿੱਚ ਫੇਰ ਹੀ ਉਹ ਕਹਿਣਗੇ ਆਹ ਮਜ਼ਾਕੀ ਬਲੌਗ ਤਾਂ ਲੈ ਪਾ ਹੁਣ ਮਾਰ।
ਮਾਤਾ ਛਾਲ।
ਆ ਵੇਖੋ ਜੀ ਮਾਰਦਾ ਛਾਲ, ਮਾਰ ਮਾਰ। ਏ ਮੇਰੇ ਖਿਆਲੇ ਡਰ ਗਿਆ,
ਡਰਦੇ ਨਹੀਂ ਜੱਟ, ਡਰਦਾ ਨਹੀਂ ਕਿਸੇ ਤੋਂ।
ਡਰਦੇ ਨੇ ਫਿਰ ਮਾਰ। ਆ ਵੇਖੋ ਜੀ ਲੱਤਾਂ ਵਿਚਾਰੇ ਦੀਆਂ ਕੰਬ ਰਹੀਆਂ, ਇੱਧਰ ਕਰੀ ਮੂੰਹ, ਕੰਬ ਰਹੀਆਂ ਨਾ ਲੱਤਾਂ, ਆ ਕੰਬ ਰਹੀਆਂ, ਫਿਰ ਮਾਰ ਛਾਲ।
ਨਾ ਨਾ ਲੱਤਾਂ ਲੁੱਤਾਂ ਨਹੀਂ ਨਾ ਬਈ। ਬੋਲੇ
ਆ ਵੇਖੋ ਜੀ ਛਾਲ, ਪੁੱਠੇ ਕੰਮ ਇਹਨੇ ਜਿੰਨੇ ਕਿੰਨੇ ਪੁੱਠੇ ਕੰਮ। ਫਾਦਰ ਜੀ ਦਾ
ਐਨਾ ਕਿਹਾ ਸੀ ਗਾਇਸ ਛਾਲ ਮਾਰ ਕੋਠੇ ਤੋਂ।
ਫੋਨ ਆ ਗਿਆ, ਫੋਨ ਆ ਗਿਆ ਤੇਰੇ ਵਿਚਾਲੇ, ਫਾਦਰ ਜੀ ਲਿਖਿਆ।
ਕੀ ਲਿਖਿਆ?
ਆ ਵੇਖੋ ਜੀ ਪਹਿਲਾਂ ਹੀ ਛਾਲ ਮਾਰੀ, ਹੁਣ ਚੜ੍ਹਦਾ ਵੇ ਪੁੱਠਾ। ਕਿਆ ਫੜਾ ਹੱਥ, ਲੋੜ ਹੀ ਨਹੀਂ।
ਨਹੀਂ ਨਹੀਂ ਚੜ ਜੂੰਗਾ।
ਆ ਵੇਖ ਮੈਂ ਗੱਭਰੂ ਜਵਾਨ।
ਜਵਾਨੀ ਦਾ ਪਤਾ ਇੱਥੋਂ ਲੱਗਦਾ ਏ ਪੁੱਠੇ ਕੰਮਾਂ ਤੋਂ।
ਆ ਵੇਖੋ ਜੀ ਚੜ੍ਹ ਰਿਹਾ ਪੁੱਠਾ, ਤੇ ਇਹਨਾਂ ਨੇ ਸਰੀਰ ਤਾਂ ਉਹਦਾ ਗਾਲ ਰੱਖਿਆ। ਚਲੋ ਚਲੋ ਹੁਣ ਨਾ ਚੜ੍ਹ ਜਾਓ ਤੁਸੀਂ, ਹੁਣ ਅੱਗੇ ਸਮਝ ਹੀ ਗਏ ਹੋਵੋਗੇ ਕਿਵੇਂ ਗਾਲ ਰੱਖਿਆ ਸਰੀਰ। ਲਓ ਚੜ੍ਹ ਗਏ ਨੇ।
ਯਾਹੂ। ਹਾਂਜੀ ਗਾਇਸ, ਪਿੰਜਰਾ ਲੈਣ ਆਏ ਆ ਮੁੰਡੇ ਤੋਂ,
ਉਹ ਤੂੰ ਕੱਲ ਯਾਰ ਤੈਨੂੰ ਗੋਲੀਆਂ ਖਾਧੀ ਇਸ ਕਿਵੇਂ ਠੀਕ ਸੀ ਉਹ?
ਠੀਕ ਹੈ। ਸਤਿ ਸ੍ਰੀ ਅਕਾਲ ਜੀ, ਉਹਨੂੰ ਫਿਰ ਕੁੱਟ ਲਿਓ ਜੀ। ਪਿੰਜਰਾ ਲਿਆ ਦਿਓ ਜੀ ਸਾਡਾ।
ਨਹੀਂ ਨਹੀਂ ਗੋਲੀਆਂ ਖਾਧੀ ਸੀ ਗੱਲ ਠੀਕ ਆ ਤੂੰ?
ਕਿਵੇਂ ਖਾ ਲਈਆਂ ਸੱਚੀ ਓਏ?
ਗਾਲੀਆਂ ਨੇ ਗੋਲੀਆਂ ਖਾਧੀ।
ਗਾਇਸ ਪਿੰਜਰਾ ਲੈਣ ਪਹੁੰਚ ਚੁੱਕੇ ਆ, ਠੀਕ ਹੈ। ਇਹੀ ਆ ਸਾਡਾ ਨਵਾਂ ਪਿੰਜਰਾ। ਥੱਲੇ ਸਟੈਂਡ ਤੇ ਰੱਖਿਆ ਓਏ। ਛਤਰੀ ਛਤਰੀ ਪੈਂਟ ਤੋੜ ਰੱਖੀ ਆ ਤੂੰ। ਚੱਲ ਗਾਇਸ ਇਹਨੂੰ ਸਾਫ਼ ਸੂਫ ਕਰੀਏ ਫਿਰ ਲੈ ਕੇ ਚੱਲਦੇ ਆ ਆਪਣੇ ਦੋ ਜੋੜੀ ਵਾਸਤੇ ਵਧੀਆ ਵਿੱਚੋਂ, ਠੀਕ ਹੈ। ਆ ਨਾ ਗਾਇਸ ਇੱਕ ਦਿਨ ਮੁੰਡੇ
ਓਏ ਪਹਿਲੇ ਇੱਕ ਰੇਟ ਕੱਟ ਸੀ ਨਾ ਇਹ, ਹੈਨਾ? ਇੱਕ ਰੇਟ ਕੱਟ ਸੀ ਨਾ।
ਉਹ ਬਾਅਦ ਚੋਂ ਕਰਾਂਗੇ। ਗਾਇਸ ਇਹਨੂੰ ਪੁੱਛਿਆ ਵੀ ਪਿੰਜਰਾ ਪੁੱਛਿਆ ਸੀ ਇੱਕ ਦਿਨ ਅਸੀਂ ਅੱਗੇ, ਕਹਿੰਦਾ ਇਸ ਤਾਂ ਇੱਟਾਂ ਦਾ ਖੁੱਡਾ ਬਣਾਇਆ, ਪਿੰਜਰਾ ਤਾਂ ਸਾਡੇ ਕੋਲੇ ਆਇਆ ਹੀ ਨਹੀਂ, ਹਨਾ ਗਗਨ ਓਏ। ਅੱਜ ਅਸੀਂ ਆਣ ਕੇ ਡਾਕਾ ਮਾਰ ਲਿਆ, ਅੱਜ ਕਿਹਾ ਵੀ ਅਸੀਂ ਲੈ ਕੇ ਹੀ ਜਾਵਾਂਗੇ ਪਿੰਜਰਾ ਤਾਂ। ਹੁਣ ਕਹਿੰਦਾ ਚੱਲ ਲੈ ਜਾਓ ਯਾਰ ਤੁਹਾਡੀ ਮਰਜ਼ੀ। ਹੁਣ ਦੂਰ ਦੂਰ ਫਿਰਦਾ ਵਲੌਗ ਦੇ ਚੱਕਰਾਂ 'ਚ, ਕੋਈ ਨਹੀਂ ਸੰਗਦਾ, ਫਿਰ ਦੱਸਾਂਗੇ ਤੁਹਾਨੂੰ ਇਹਦੇ ਕਾਰਨਾਮੇ ਕਿਹੜੀ ਸੰਗਦਾ ਇਹ। ਮੋਟਰਸਾਈਕਲ ਤੇ ਰੱਖ ਕੇ ਅਸੀਂ ਪਿੰਜਰਾ ਤਾਂ ਲਈ ਜਾਂਦੇ ਹਾਂ, ਸਾਹਮਣੇ ਮੁੰਡੇ ਤੇ ਆਪਾਂ ਤੁਰ ਕੇ ਜਾਂਦੇ ਆ। ਤੇ ਗਾਇਸ ਠੰਡਾ ਲੈ ਲਿਆ, ਹੁਣ ਅਸੀਂ ਪਿੰਜਰਾ ਛੱਡਿਆ ਏ ਬਾਈ ਹੁਣ ਘਰੇ, ਤੇ ਹੁਣ ਚੱਲਦੇ ਆ ਘਰੇ ਆਪਾਂ ਵੀ, ਫਿਰ ਉੱਥੇ ਜਾ ਕੇ ਕਰਦੇ ਆ ਵਲੌਗ। ਹਾਂਜੀ ਹਾਂਜੀ ਗਾਇਸ ਢਾਣੀ ਲੈ ਆਂਦਾ ਆਪਾਂ ਪਿੰਜਰਾ, ਠੀਕ ਆ। ਤੇ ਹੁਣ ਇਹਦੀ ਚੰਗੀ ਤਰ੍ਹਾਂ ਸਫਾਈ ਕਰਦੇ ਆ ਪਿੰਜਰੇ ਦੀ, ਠੀਕ ਆ। ਵਿੱਚ ਵੜ ਕੇ ਦੇਖੋ ਗੰਦ ਪਾਇਆ ਪਿਆ ਪਿੰਜਰੇ ਦੇ ਵਿੱਚ, ਤੇ ਸਾਈਡਾਂ ਤੇ ਜਾਲੀਆਂ ਜੂਲੀਆਂ ਲਾਉਣੇ ਆ ਤੇ ਕਰਦੇ ਆ ਸਿਸਟਮ ਲੋਟ, ਠੀਕ ਹੈ। ਠੀਕ ਹੈ ਗਾਇਸ, ਕਰਦੇ ਆ ਫਿਰ ਸਿਸਟਮ, ਫਿਰ ਮਿਲਦੇ ਆ ਤੁਹਾਨੂੰ 10 ਮਿੰਟਾਂ ਬਾਅਦ ਕਰ ਕੁਰ ਕੇ ਸਫਾਈ, ਫੋਨ ਚਾਰਜ ਲਾ ਕੇ, ਠੀਕ ਹੈ। ਆਪਾਂ ਖੁੱਡਾ ਇੱਥੇ ਰੱਖ ਕੇ ਜਮਾਂ ਸੈੱਟ ਕਰਤਾ, ਠੀਕ ਹੈ। ਵਿੱਚ ਜਾਨਵਰ ਵੀ ਛੱਡਤੇ, ਠੀਕ ਹੈ। ਗੁਲਾਬੀ ਪੂਛ ਵਾਲਾ ਤੇ ਇੱਕ ਚਿੱਟੀ ਕਾਲੀ ਦੀ ਕਬੂਤਰੀ ਆ ਛੱਡੀ ਆ ਵਿੱਚ ਗਾਇਸ, ਠੀਕ ਆ। ਜੋੜਾ ਰੱਖਾਂਗੇ ਇੱਥੇ ਤੇ ਬਾਕੀ ਆਪਣੇ ਤਾਈ ਰਹਿਣਗੇ kabootar, ਠੀਕ ਆ। ਇਹਨਾਂ ਦੇ ਅੰਡੇ ਰਖਾਉਣੇ ਆ ਇੱਥੇ, ਠੀਕ ਆ। ਤਾਂ ਕਰਕੇ ਬੱਚੇ ਲੈਣੇ ਆ ਇਸ ਜੋੜੇ ਦੇ, ਤੇ ਬਾਕੀ ਕਰਦੇ ਆ ਫਿਰ, ਠੀਕ ਆ। ਪਿੰਜਰਾ ਦੇਖ ਸਕਦੇ ਹੋ ਤੁਸੀਂ, ਆਪਣੇ ਬੇਲੀ ਤੋਂ ਲਿਆਂਦਾ ਅੱਜ, ਤੇ ਦੱਸੋ ਕਿਵੇਂ ਦਾ ਲੱਗਿਆ ਪਿੰਜਰਾ ਤੇ kabootar ਵੀ। ਠੀਕ ਹੈ ਗਾਇਸ, ਆਪਣੇ ਕੋਲੇ ਅੱਜ ਫਿਲਹਾਲ ਦੂਜਾ ਦਿਨ ਆ। ਆਪਣੇ ਕੋਲੇ 2 ਖੁੱਡੇ ਹੋ ਗਏ, ਇੱਕ ਤਾਂ ਉੱਤੇ ਆ ਤੇ 2 ਥੱਲੇ ਆ, 3 ਖੁੱਡੇ ਹੋ ਗਏ ਵੈਸੇ ਤਾਂ, ਕਿਉਂਕਿ ਇੱਕ ਖਾਲੀ ਪਿਆ, ਇੱਕ ਚ kabootar ਆ, ਇੱਕ ਉਹ ਰਿਹਾ ਖੁੱਡਾ ਤੇ ਇੱਕ ਉਹ ਰਿਹਾ, ਉਹਦੇ ਚ ਜੋੜੀ ਛੱਡੀ ਹੋਈ ਆ ਕੱਲ੍ਹ ਦੀ, ਤੁਸੀਂ ਵੇਖ ਲਿਆ ਹੋਣਾ। ਤੇ ਪਹਿਲਾਂ ਤੇ ਵਲੌਗ ਕੰਪਲੀਟ ਨਹੀਂ ਕੀਤਾ ਸੀ ਰਾਤ, ਠੀਕ ਹੈ। ਤੇ ਹੁਣ ਕਰਦੇ ਆ ਵਲੌਗ ਕੰਪਲੀਟ। ਤੇ ਇੱਕ ਖੁੱਡਾ ਉਹ ਆ ਤੇ ਇੱਕ ਉਹ ਰਿਹਾ ਤੇ ਇੱਕ ਆ ਰਿਹਾ। ਦੂਜੇ ਖੁੱਡ ਨਾਲ ਦੇ ਖੁੱਡੇ ਸਕੀਮ ਆ ਕੁੱਕੜ ਲਿਆਉਣ ਦੀ, ਠੀਕ ਹੈ। ਕੁੱਕੜ ਲਿਆਵਾਂਗੇ, ਕੁੱਕੜ ਤਾਲਾਂਗੇ ਤੇ ਫਿਰ ਵੇਖੋ। ਹਜੇ ਤਾਂ ਬਹੁਤ ਸਿਸਟਮ ਕਰਨਾ, ਬਸ ਚੈਨਲ ਮੋਨੋਟਾਈਜ਼ ਹੋ ਜਾਏ ਛੇਤੀ ਆਪਣਾ, ਫਿਰ ਦੇਖਿਓ ਆਪਾਂ ਲਾਉਂਦੇ ਅੱਗ। ਤੇ ਇੱਧਰ ਬੱਚਾ ਵੀ ਦੇਖ ਲਓ ਕਿੱਡਾ ਹੋ ਗਿਆ ਆਪਣੇ kabootar ਦਾ, ਠੀਕ ਹੈ, ਕਬੂਤਰੀ ਦਾ, ਠੀਕ ਹੈ, ਜੋ ਮਰਜ਼ੀ ਸਮਝ ਲਓ ਯਾਰ, ਜੋੜੀ ਦਾ। ਇੱਥੇ ਰੱਖ। ਤੇ ਆਹ ਦੇਖੋ ਬੱਚਾ ਆਪਣਾ kabootar ਦੀ ਜੋੜੀ ਦਾ ਕਿਤਨਾ ਵੱਡਾ ਹੋ ਗਿਆ ਹੈ। ਉਮੀਦ ਹੈ ਵੀ ਜੇ ਅੱਛਾ ਨਿਕਲੇਗਾ। ਤੋ ਇੱਕ ਬੱਚਾ ਤਾਂ ਇਹਦਾ ਮਰ ਗਿਆ ਸੀ ਗਾਇਸ ਜੀ, ਤਾਂ ਬਹੁਤ ਦੁੱਖ ਲੱਗਿਆ ਆਪਾਂ ਨੂੰ। ਤੇ ਹੁਣ ਇੱਥੇ ਇੱਕ ਆ ਕਬੂਤਰੀ ਹੈ ਤੇ ਇੱਕ ਲਾਲ ਗੋਲਾ, ਲਾਲ ਗੋਲਾ ਫਿਲਹਾਲ ਉਡਾਇਆ ਹੋਇਆ, ਉਹ ਵੇਖਦਾ ਨਹੀਂ ਉਹ, ਤੇ ਇੱਕ ਕਾਲਾ ਚੀਨਾ ਕਬੂਤਰੀ ਆ ਇੱਥੇ, ਬਾਕੀ 2 ਥੱਲੇ ਆ, ਕਿਉਂਕਿ ਉਹਨਾਂ ਦੇ ਮੈਂ ਬੱਚੇ ਲੈਣੇ ਆ ਤਾਂ ਕਰਕੇ। ਤੇ ਉਹ ਤੁਹਾਨੂੰ ਸ਼ੌਂਕ ਹੀ ਕਰਾਤਾ ਸੀ। ਤੇ ਹੁਣ ਮੈਂ ਨਾ ਵਲੌਗ ਅਪਲੋਡ ਕਰਦਾ ਗਾਇਸ, ਫਿਰ ਕਰਦੇ ਆ, ਫਿਰ ਨੈਕਸਟ ਵਲੌਗ ਚ ਪਾਉਣੇ ਆ ਗੰਦ। ਹੁਣ ਆ ਤਾਂ ਕਰ ਦਈਏ ਕੰਪਲੀਟ।